ਮੇਅਰ ਸ੍ਰੀ ਪਦਮਜੀਤ ਸਿੰਘ ਮਹਿਤਾ ਨੇ ਸਥਾਨਕ ਖੇਡ ਸਟੇਡੀਅਮ ਵਿੱਚ ਪਹੁੰਚ ਕੇ ਖਿਡਾਰੀਆਂ ਨਾਲ ਮੁਲਾਕਾਤ ਕਰਕੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ। ਇਸ ਦੌਰਾਨ ਦੁਪਿੰਦਰ ਸਿੰਘ, ਬ੍ਰਹਮਾ ਠਾਕੁਰ, ਮੱਖਣ ਲਾਲ ਤੋਂ ਇਲਾਵਾ ਵੱਖ-ਵੱਖ ਖੇਡਾਂ ਦੇ ਕੋਚ ਅਤੇ ਖਿਡਾਰੀ ਵੀ ਮੌਜੂਦ ਸਨ। ਇਸ ਮੌਕੇ 'ਤੇ ਮੇਅਰ ਸ਼੍ਰੀ ਮਹਿਤਾ ਨੇ ਵੱਖ-ਵੱਖ ਖੇਡਾਂ ਵਿੱਚ ਮੈਡਲ ਹਾਸਲ ਕਰਨ ਵਾਲੇ ਕਰੀਬ ਇੱਕ ਦਰਜਨ ਖਿਡਾਰੀਆਂ ਨੂੰ ਸਨਮਾਨਿਤ ਕਰਕੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ। ਇਸ ਮੌਕੇ 'ਤੇ ਖਿਡਾਰੀਆਂ ਵੱਲੋਂ ਮੇਅਰ ਸ਼੍ਰੀ ਮਹਿਤਾ ਦਾ ਰਨਰ ਟਰੈਕ ਦੀ ਮੁਰੰਮਤ ਕਰਵਾਉਣ 'ਤੇ ਧੰਨਵਾਦ ਵੀ ਕੀਤਾ ਗਿਆ। ਮੇਅਰ ਸ਼੍ਰੀ ਮਹਿਤਾ ਨੇ ਦੱਸਿਆ ਕਿ ਮੇਅਰ ਬਣਨ ਤੋਂ ਬਾਅਦ ਉਹ ਪਹਿਲੀ ਵਾਰ ਸਟੇਡੀਅਮ ਵਿਖੇ ਪਹੁੰਚੇ ਸਨ। ਉਦੋਂ ਖਿਡਾਰੀਆਂ ਵੱਲੋਂ ਰਨਰ ਟਰੈਕ ਦੀ ਮਾੜੀ ਹਾਲਤ ਬਾਰੇ ਜਾਣੂ ਕਰਵਾਇਆ ਗਿਆ ਸੀ। ਖਿਡਾਰੀਆਂ ਨੇ ਦੱਸਿਆ ਸੀ ਕਿ ਉਹਨਾਂ ਦੇ ਗੋਡਿਆਂ ਵਿੱਚ ਦਰਦ ਅਤੇ ਕਈ ਵਾਰ ਉਹ ਜ਼ਖਮੀ ਵੀ ਹੋ ਜਾਂਦੇ ਹਨ ਅਤੇ ਅੱਜ ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਟਰੈਕ ਦੀ ਮੁਰੰਮਤ ਹੋਣ ਤੋਂ ਬਾਅਦ ਹਜ਼ਾਰਾਂ ਦੀ ਤਾਦਾਦ ਵਿੱਚ ਖਿਡਾਰੀ ਟ੍ਰੇਨਿੰਗ ਲਈ ਖੇਡ ਸਟੇਡੀਅਮ ਵਿਖੇ ਪਹੁੰਚ ਰਹੇ ਹਨ। ਉਹਨਾਂ ਕਿਹਾ ਕਿ ਇਹਨਾਂ ਖਿਡਾਰੀਆਂ ਵੱਲੋਂ ਹੀ ਪੰਜਾਬ 'ਤੇ ਲੱਗੇ ਨਸ਼ਾਖੋਰੀ ਦੇ ਕਲੰਕ ਨੂੰ ਮਿਟਾਇਆ ਜਾਵੇਗਾ ਅਤੇ ਉਕਤ ਖਿਡਾਰੀ ਹੀ ਭਵਿੱਖ ਵਿੱਚ ਦੁਨੀਆ ਭਰ ਵਿੱਚ ਬਠਿੰਡਾ ਦਾ ਨਾਮ ਰੋਸ਼ਨ ਕਰਨਗੇ।
ਕੋਈ ਸਾਰ ਨਹੀਂ ਸੀਗੀ ਕੋਈ ਲੈਂਦਾ, ਬਹੁਤ ਸਰਕਾਰਾਂ ਆਈਆਂ ਗਈਆਂ। ਤਾਂ ਪਹਿਲ ਦੇ ਆਧਾਰ ਤੇ ਮੇਅਰ ਸਾਹਿਬ ਨੂੰ ਅਸੀਂ ਬੁਲਾਇਆ ਔਰ ਪਹਿਲ ਦੇ ਆਧਾਰ ਤੇ ਮੇਅਰ ਸਾਹਿਬ ਨੇ ਸਾਡੀ ਸੁਣਵਾਈ ਕਰਕੇ ਪ੍ਰਸ਼ਾਸਨ ਨੇ ਸਾਡਾ ਇਹ ਟਰੈਕ ਜੋ ਸੀਗਾ ਤਿਆਰ ਕਰਕੇ ਦਿੱਤਾ ਹੈ ਔਰ ਬਹੁਤ ਵਧੀਆ ਸਾਡਾ ਜਿਹੜਾ ਇਹ ਕੈਰੀ ਟਰੈਕ ਤਿਆਰ ਹੋ ਗਿਆ ਔਰ ਬੜੀ ਦੂਰੋਂ ਦੂਰੋਂ ਬੱਚੇ ਇੱਥੇ ਟ੍ਰੇਨਿੰਗ ਵੀ ਕਰ ਰਹੇ ਨੇਗੇ। ਜਿਵੇਂ ਬਿਸ਼ਨੋਈ ਜੀ ਹੈ, ਐਜ਼ ਏ ਕੋਚ ਵੀ ਹੈ ਔਰ ਟ੍ਰੇਨਰ ਵੀ ਹੈ। ਬੱਚਿਆਂ ਨੂੰ ਪੰਜਾਬ ਪੁਲਿਸ ਦੀ ਕੋਈ ਭਰਤੀ ਹੁੰਦੀ ਹੈ, ਟ੍ਰੇਨਰ ਨਹੀਂ ਸੀ, ਇਹ ਟ੍ਰੇਨ ਕਰ ਰਹੇ ਹੈਗੇ। ਔਰ ਇਹ ਪੂਜਾ ਜੀ ਸਾਡੇ ਬਾਕਸਿੰਗ ਕੋਚ ਨੇ ਤੇ ਬੱਚਿਆਂ ਨੂੰ ਇਹ ਟ੍ਰੇਨ ਕਰ ਰਹੇ ਆ। ਇਦਾਂ ਹੀ ਮਨਿੰਦਰ ਸਿੰਘ ਨੇ ਸਾਡੇ ਇੱਥੇ ਫੁੱਟਬਾਲ, ਤਾਂ ਸਾਰੇ ਬੱਚੇ ਵਾਰਮ ਅਪ ਵਾਸਤੇ ਟਰੈਕ ਨਹੀਂ ਸੀਗਾ ਤਾਂ ਸਾਡਾ ਇਹ ਟਰੈਕ ਇਹ ਸਾਡੇ ਐਥਲੈਟਸ ਦੇ ਅ, ਕਰ ਰਹੇ ਆ ਟ੍ਰੇਨਿੰਗ ਤੇ ਟਰੈਕ ਦੀ ਜੋ ਲੋੜ ਸੀ ਸਾਡੀ, ਉਹ ਮੰਗ ਸੀ ਸਾਡੀ, ਪੂਰੀ ਹੋ ਗਈ ਹੈ।
ਇੱਕ ਮਿੰਟ ਸਰ, ਮੈਂ ਸਟੂਡੈਂਟ ਬੁਲਾਉਣਾ ਚਾਹੁੰਦਾ ਜਿਹਨੇ ਆਪਣੇ ਗਰਾਊਂਡ ਤੋਂ ਕੱਲ ਮੈਡਲ ਆਏ ਆ ਉਹਨਾਂ ਦੇ।
ਮੈਡਲ ਆਇਆ।
ਠੀਕ ਹੈ, ਉਹਨਾਂ ਨੂੰ ਬੁਲਾਉਣਾ ਚਾਹੁੰਦਾ। ਸੱਤ ਮੈਡਲ ਆਏ ਆ ਆਪਣੇ।
ਟਰੈਕ ਦੀ ਸਥਿਤੀ ਹੈ ਉਹ ਨੋ ਡਾਊਟ, ਪਰ ਲੋਕਾਂ ਦੇ ਪਹਿਲਾਂ ਗੋਡੇ ਰੁਕ ਰਹੇ, ਸਾਡੇ ਖੁਦ ਦੇ ਵੀ ਗੋਡੇ ਬੱਚਿਆਂ ਦੇ ਰੁਕ ਰਹੇ ਸੀ, ਲੇਕਿਨ ਉਹ ਬਹੁਤ ਵਧੀਆ ਵੀ ਹੁਣ ਜਿਹੜਾ ਟਰੈਕ ਤੋਂ ਇਹੋ ਜਿਹੀ ਕੋਈ ਸਮੱਸਿਆ ਨਹੀਂ ਆਈ। ਟਰੈਕ ਵਧੀਆ ਚੱਲ ਰਿਹਾ। ਅੱਜ ਖੇਡਾਂ ਸਕੂਲ ਜ਼ੋਨ ਵਨ ਦੇ ਮੁਕਾਬਲੇ ਸਕੂਲਾਂ ਦੇ ਇਸ ਟਰੈਕ ਦੇ ਉੱਤੇ ਹੋਏ ਨੇ, ਦੋ ਦਿਨਾਂ ਚੱਲ ਰਹੇ ਸੀ, ਤਾਂ ਬਹੁਤ ਵਧੀਆ ਰਿਜ਼ਲਟ ਆਏ ਨੇ, ਉਹ ਕੋਈ ਕੋਈ ਪ੍ਰੋਬਲਮ ਨਹੀਂ ਟਰੈਕ।
ਕਿਹੜੀ ਕਿਹੜੀ ਖੇਡਾਂ ਖਿਡਾਈ ਜਾਂਦੀ ਹੈ ਇੱਥੇ ਜੇ ਗੱਲ ਕੀਤੀ ਜਾਵੇ?
ਅੱਜ ਇੱਥੇ ਐਥਲੈਟਿਕਸ ਦਾ ਮੇਨ ਹੋ ਗਈ ਜੀ।
ਮੋਹਾਲੀ ਜੱਟ ਨੇ ਭੇਜਿਆ ਜੀ। ਹੋਰ ਠੀਕ ਹੋ? ਹਾਂਜੀ ਹਾਂਜੀ, ਵਧੀਆ।
ਆਪਾਂ ਸਾਰੀ ਭਰਤੀ ਦੀ ਤਿਆਰੀ ਕਰ ਰਹੇ ਹਾਂ।
ਹਾਂਜੀ।
ਬਹੁਤ ਵਧੀਆ, ਬਹੁਤ ਵਧੀਆ। ਠੀਕ ਹੈ, ਟਰੈਕ ਇੱਥੇ ਵਧੀਆ? ਬਹੁਤ ਵਧੀਆ,
ਤੁਹਾਡੀ ਨਾ ਹੈਲਪ ਚਾਹੀਦੀ ਐਕਚੁਅਲੀ। ਕੀ ਹੈ ਜੀ, ਇਹ ਜਿਹੜੇ ਜਿੰਨੇ ਵੀ ਮੁੰਡੇ ਅਸੀਂ ਟ੍ਰੇਨ, ਹਲੋ ਬਾਈ, ਇਹਨਾਂ ਤੋਂ ਅਸੀਂ ਫੀਸ ਵਗੈਰਾ ਨਹੀਂ ਲੈਂਦੇ, ਫ੍ਰੀ ਆਫ ਕਾਸਟ ਹੀ ਕਰ ਰਹੇ ਹਾਂ।
ਬਹੁਤ
ਸਾਡੇ ਅਕੈਡਮੀ ਅਕੈਡਮੀ ਨੂੰ ਬਣਾਇਆ ਇਸ ਵਾਰੀ ਪਹਿਲਾ ਬੈਚ ਹੀ ਸਾਡੇ ਕੋਲ। ਉਹ 'ਚ ਸਾਨੂੰ ਥੋੜ੍ਹਾ ਜਿਹਾ ਤੁਹਾਡੀ ਇਹ ਹੈਲਪ ਚਾਹੀਦੀ ਹੈ ਕਿ ਸਾਨੂੰ ਥੋੜ੍ਹੀ ਏਡ ਚਾਹੀਦੀ ਹੈ।
ਐਡ ਚਾਹੀਦੀ, ਏਡ ਚਾਹੀਦੀ।
ਏਡ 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 ਦਾ ਇਕਵਿਪਮੈਂਟ ਚਾਹੀਦਾ ਸਾਨੂੰ।
ਅੱਛਾ, ਕੀ ਇਕਵਿਪਮੈਂਟ ਚਾਹੀਦਾ
ਇੱਧਰ ਦੇ ਬੇਟਾ।
ਇੱਧਰ ਦੇ
ਬੋਲ ਕੇ ਦੱਸੋ ਕੋਈ ਨਹੀਂ।
ਜਿਵੇਂ ਹਰਡਲਸ ਹੋ ਗਈਆਂ ਜੀ ਜਾਂ ਕੋਨਸ ਹੋ ਗਏ, ਠੀਕ ਹੈ ਜੀ, ਇਹਦਾ ਕੋਈ ਕਾਸਟ ਹੈ, ਸਾਨੂੰ ਚਾਹੇ ਤਾਂ ਪੈਸਾ ਨਾ ਦਿਓ, ਸਾਨੂੰ ਕੋਈ ਦਿੱਕਤ ਨਹੀਂ, ਤੁਸੀਂ ਸਾਨੂੰ ਕਿਸੇ ਮਰਚੈਂਟ ਨਾਲ ਸਾਡੀ ਕਰਵਾ ਦਿਓ।
ਅਪਰੋਕਸੀਮੇਟਲੀ ਇਹਦੀ ਕਿੰਨੀ ਕਾਸਟ ਹੋਊ ਟੋਟਲ?
ਕੋਈ
ਸਾਰਾ ਬਸ ਹੋ ਜੂਗਾ।
ਮਾਮਾ ਕੋਲ ਚਾਚਾ ਲੱਗਾ ਮਾਰ।
ਇੱਕ ਸਰ ਇੱਕ ਇੱਕ ਸਰ ਇੱਕ ਸਰ ਇੱਥੇ ਨਾ ਸਾਨੂੰ ਪਾਣੀ ਦੀ ਬਹੁਤ ਦਿੱਕਤ,
ਇਹ ਅਸਪਾਇਰ ਫਿਜ਼ੀਕਲ ਅਕੈਡਮੀ ਨਾਮ ਤੋਂ ਅਸੀਂ ਅਕੈਡਮੀ ਚਲਾ
ਆ ਪਾਣੀ ਦੀ ਗੱਲ ਕਰ ਲਈ
ਹੋ ਗਿਆ।
ਪਾਣੀ ਨਹੀਂ ਹੈਗਾ ਪੀਣ ਵਾਲਾ ਇੱਥੇ।
ਕੱਲ ਤੋਂ ਆਪਾਂ ਕਰਦੇ ਆ। ਤੁਹਾਡਾ ਇਕਵਿਪਮੈਂਟ
ਇੱਕ ਇੱਥੇ ਡਸਟਬਿਨ ਨਹੀਂ ਹੈਗੀ,
ਦਸ ਮਿੰਟ ਲਵਾ ਦਾਂਗੇ।
ਡਸਟਬਿਨ ਨਹੀਂ ਹੈਗੀ ਪ੍ਰੋਪਰ ਇੱਥੇ ਤੁਹਾਡੀ ਘਾਹ ਘਾਹ
ਸਹੀ ਗੱਲ ਹੈ।
ਟਰੈਕ ਤੁਹਾਨੂੰ ਪਤਾ
ਤੇ ਕੋਈ ਟਰੈਕ ਤਾਂ ਥੋੜਾ ਜਿਹਾ ਟਾਈਮ ਲੱਗੂਗਾ, ਮੈਂ ਆਪਣੇ ਪਹਿਲਾਂ ਵੀ ਦੱਸ ਕੇ ਹਟਿਆ, ਛੇ ਸੱਤ ਮਹੀਨੇ ਤੋਂ ਵੱਧ ਹੀ ਲੱਗਦਾ।
ਮਤਲਬ that will ਮਤਲਬ ਸਾਡੇ ਵਾਸਤੇ ਬਹੁਤ ਵੱਡੀ ਅਚੀਵਮੈਂਟ ਹੀ ਸਮਝ ਲਓ।
ਆਪਾਂ ਨੂੰ ਐਡਾ ਵੱਡਾ
ਸਾਡੇ ਟਰੈਕ ਨਹੀਂ ਨਹੀਂ ਬਿਲਕੁਲ ਕਰਾਂਗੇ।
ਬਠਿੰਡੇ ਅਸੀਂ, ਹਾਂਜੀ,
ਬਹੁਤ ਬੱਚੇ ਜਿਹੜੇ ਨਾ ਬਹੁਤ ਵਧੀਆ, ਮੰਨ ਲਓ ਜਿਹੜੇ ਵੀ
ਸਿਰਫ ਓਨਲੀ ਆਪਣਾ ਬਠਿੰਡਾ ਸ਼ਹਿਰ ਹੀ ਹੈ ਜਿੱਥੇ ਟਰੈਕ ਨਹੀਂ ਸੀ।
ਜਿਹੜੇ ਅੱਗੇ ਜਾ ਸਕਦੇ।
ਬਾਕੀ
ਹੁਣ ਆਪਾਂ ਲੈ ਕੇ ਆਵਾਂਗੇ ਬਈ, ਕੀ ਪਤਾ ਪਰਮਾਤਮਾ ਨੇ ਆਪਣੇ ਹਿੱਸੇ ਪਾਈ ਹੋਵੇ।
ਤੁਸੀਂ ਆਹੀ ਬਹੁਤ ਵਧੀਆ ਕਰਿਆ ਜੀ, ਬਹੁਤ ਆਹ
ਕਿਉਂ
ਬਹੁਤ ਵਧੀਆ ਵੱਡੀ ਦੇਣ ਹੈ ਇਹਨਾਂ ਦੀ,
ਸੈਂਡਿੰਗ ਟਰੈਕ ਵੀ ਬਹੁਤ ਵਧੀਆ ਬਣਾਤਾ। ਪਹਿਲਾਂ ਤਾਂ ਇੰਜਰੀਆਂ ਹੁੰਦੀਆਂ ਸੀ,
ਬਹੁਤ ਦੂਰ ਦੂਰ
ਸਾਰਿਆਂ ਦੀ ਲੱਤਾਂ
ਪਹਿਲਾਂ ਤਾਂ
ਤੱਕ,
ਇੰਜਰੀ ਹੁੰਦੀਆਂ ਸਾਰਾ ਦਰਦ ਪੇਨ ਹੁੰਦੀ
ਸੜਕ ਹੀ
ਸਾਰੇ ਖਿਡਾਰੀ ਇੱਥੇ ਆਉਣ ਲੱਗ ਗਏ ਜੀ
ਪਹਿਲਾਂ ਤਾਂ ਸੜਕ ਸੀ।
ਬਹੁਤ ਦੂਰ ਦੂਰ ਤੱਕ ਸਰ ਇਹ
ਪਹਿਲਾਂ ਉਹ ਕੱਚਿਆਂ ਤੇ ਖੇਡਦੇ ਸੀ,
ਪਿੰਡਾਂ 'ਚੋਂ ਵੀ ਆ ਰਹੇ ਵੈਸੇ।
ਗੱਲਾਂ ਚੱਲ ਰਹੀਆਂ ਕਿ ਮੇਅਰ ਸਾਹਿਬ ਨੇ ਬਹੁਤ ਵੱਡਾ ਉਪਰਾਲਾ ਕੀਤਾ ਜਿਹੜਾ ਟਰੈਕ ਬਣਾਇਆ।
ਇਹ ਤੁਹਾਡੇ ਨਾਲ ਦੂਰ ਜਾਂਦੇ ਸਾਰੇ ਲੱਗ
ਪਿੰਡਾਂ ਦੇ ਬੱਚੇ, ਕੁੜੀਆਂ, ਮੁੰਡੇ ਕਦੇ ਨਹੀਂ ਆਏ ਜਿੰਨਾ ਇੰਨਾ ਕਰਾਊਡ ਹੈਗਾ। ਇਸ ਵਾਰ ਤੋਂ ਆਉਣੇ ਸ਼ੁਰੂ ਹੋਏ ਆ ਬੱਚੇ ਜਦੋਂ
ਆ, ਹੁਣ ਤੁਹਾਨੂੰ ਅੱਜ ਪਤਾ ਹੀ ਲੱਗਦਾ ਹੋਊਗਾ।
ਅਸੀਂ ਇਹ ਚਾਹੁੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਜਿਹੜੇ ਜਿਵੇਂ ਇਹਨਾਂ ਵਰਗੇ ਲੜਕੇ ਬੱਚੇ ਹੈਗੇ ਜਿਹੜੇ ਨਹੀਂ ਅਫੋਰਡ ਕਰ ਸਕਦੇ ਟ੍ਰੇਨਿੰਗ ਦਾ ਪ੍ਰੋਪਰਲੀ, ਅਸੀਂ ਟ੍ਰੇਨ ਕਰੀਏ ਉਹਨਾਂ ਨੂੰ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਗੁੱਡ ਕਾਜ਼ ਹੀ ਹੈ ਜੀ।
ਟਰੈਕ ਬਣਿਆ। ਹਾਂ ਪੂਜਾ,
ਦੇਖੋ ਅਸੀਂ ਕਰਨਾ
ਇਹ ਤੁਹਾਡਾ ਹੈ ਇਕਵਿਪਮੈਂਟ ਵਾਲਾ ਕੰਮ ਅਸੀਂ ਨੈਕਸਟ ਵੀਕ ਹੀ ਕਰਾ ਦਾਂਗੇ।
ਹੈਲੋ। ਹਾਂਜੀ ਹਾਂਜੀ।
ਇਹ, ਅਸੀਂ ਫਿਰ ਤੁਹਾਨੂੰ ਆਫਿਸ ਵਿੱਚ
ਹਾਂ ਮਿਲੋ, ਠੀਕ ਹੈ, ਕਰੋ ਬ੍ਰਦਰ ਮਿਹਨਤ, ਕੁਝ ਵੀ ਮੇਰੇ ਲਾਇਕ ਹੋਇਆ ਜ਼ਰੂਰ ਦੱਸੋ, ਠੀਕ ਹੈ।
Sure, thank you, thank you, thank you.
ਅਸੀਂ ਇਹਨਾਂ ਨੂੰ ਏਜ ਦੇ ਹਿਸਾਬ ਨਾਲ ਕਿ ਇਹਨਾਂ ਨੂੰ ਯੰਗ ਮੈਨ ਸਮਝਦੇ ਆ, ਜਿਹੜੇ ਬੱਚਿਆਂ ਨਾਲ ਜ਼ਿਆਦਾ ਮਿਹਨਤ ਕਰਦੇ ਆ। ਬਿਲਕੁਲ ਯੰਗ ਹੈ।
ਆਜੋ ਪੁੱਤੋ, ਇੱਧਰ ਆਜੋ, ਫੋਟੋ ਕਰਨੀ ਹੈ।
ਆਹ ਕੁੜੀਆਂ ਅਮਰੀਕਾ ਤੋਂ
ਚਲੋ ਹਰਜੋਤ, ਚੱਲ। ਨਾਲ ਫਲੋਰ ਲਵਾ ਕੇ ਰਿੰਗ ਦਾ ਸੈੱਟ ਕਰ। ਚੱਲ ਖਿੱਚ ਕੇ ਹੀ ਚੱਲ। ਵਿਸ਼ਾਲ ਰਿੰਗ ਤੇ ਚੱਲ। ਰਿੰਗ ਲਾ ਲਓ ਵਿਸ਼ਾਲ ਦੇ। ਸੀਰਤ ਕਿੱਥੇ ਹੈ? ਸਾਈਡ ਤੇ ਕਰਕੇ ਇਹਨਾਂ ਕੋ ਫਲੋਰ ਲਾ ਲੈਣਗੇ।
ਇਹ ਵੀ ਗੁਰਿਆਂ ਨੂੰ ਆਉਂਦੀ ਹੈ ਚੀਜ਼ ਤੇ ਦੇਸੀ ਬੱਚੇ ਦੀ ਜਾਨ ਬਹੁਤ
ਇੱਧਰ ਇੱਥੇ ਆ ਜੀ।
ਮੈਂ ਇਹ ਬੇਟਾ ਢਾਈ ਵਜੇ ਤੋਂ ਜਾਂਦਾ ਮੁੰਡਿਆਂ ਨੂੰ, ਸਾਢੇ ਤਿੰਨ ਰੋਟੀ ਖਾ ਕੇ ਸਾਢੇ ਚਾਰ ਵਜੇ ਟੀਮ ਜਾਂਦਾ। ਹਾਂ, ਰਿੰਗ ਤੇ ਆ ਜਾਓ ਕਾਕਾ।
ਰਿੰਗ ਤੇ ਆ ਗਈ।
ਸ਼ਾਮ ਨੂੰ ਮੈਟ।
ਅੱਗੇ ਨੇ ਦੁਬਾਰਾ ਕਰ, ਦੁਬਾਰਾ ਕਰ।
ਇੱਕ ਮਦਾਰੀ ਪਰਾਂ ਇਹਨੂੰ।
ਚੱਲ ਚੱਲ, ਬੈਕ ਰੋਲ ਚੱਲ ਚੱਲ। ਚੱਲ, ਹੈਂਡ ਮੈਂ ਕੈਚ ਇੱਕ ਹੈਂਡ। ਚੱਲ, ਕੈਚ ਕਰ, ਅਪ ਸਟਾਰਟ। ਚੱਲ ਜੀ, ਬੈਕ ਰੋਲ ਕਰਦੇ ਫਿਰ, ਬੈਕ ਰੋਲ ਫਿਰ ਪਹਿਲਾਂ ਪਹਿਲਾਂ ਬੈਕ ਰੋਲ। ਚੱਲ ਸ਼ੂਟ ਕਰ, ਪਾਸੇ ਹੋਏ ਤੋਂ ਸ਼ੂਟ ਕਰ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ, ਸਟੇਡੀਅਮ 'ਚ ਪਹੁੰਚੇ ਹੋ?
ਸਰ, ਅ, ਜਦੋਂ ਛੇ ਤੋਂ ਸੱਤ ਮਹੀਨੇ ਪਹਿਲਾਂ ਆਪਾਂ ਆਫਿਸ ਸੰਭਾਲਿਆ ਸੀਗਾ, ਉਦੋਂ ਆਪਣੇ ਕੋਲੇ ਜਿੰਨੇ ਵੀ ਲੋਕ ਇੱਥੇ ਟਰੈਕ 'ਚ ਅ, ਗ- ਅ, ਮਤਲਬ ਇੱਥੇ ਸਟੇਡੀਅਮ 'ਚ ਪ੍ਰੈਕਟਿਸ ਕਰਦੇ ਸੀ, ਉਹਨਾਂ ਦੀ ਛੋਟੀ ਡਿਮਾਂਡ ਰੱਖੀ ਸੀ ਵੀ ਪਿਛਲੇ ਤੀਹ ਤੋਂ ਪੈਂਤੀ ਸਾਲਾਂ ਤੋਂ ਇੱਥੇ ਟਰੈਕ ਦੀ ਰੀਫਰਬਿਸ਼ਮੈਂਟ ਨਹੀਂ ਹੋਈ, ਟਰੈਕ ਦੁਬਾਰੇ ਨਹੀਂ ਬਣਿਆ, ਰੀਲੇ ਨਹੀਂ ਹੋਇਆ, ਤੇ ਜਿਹਦੇ ਕਰਕੇ ਸਾਡੇ ਐਥਲੀਟ ਭਰਾਵਾਂ ਭੈਣਾਂ ਦੇ ਅ, ਗੋਡੇ ਦਰਦ ਹੁੰਦੇ ਆ ਜਾਂ ਫਿਰ ਕਈ ਵਾਰੀ ਇੰਜਰੀ ਹੋ ਜਾਂਦੀ ਹੈ, ਤੇ ਉਸ ਇਸ਼ੂ ਨੂੰ ਅਸੀਂ ਪਹਿਲ ਦੇ ਆਧਾਰ 'ਤੇ ਸੋਲਵ ਕਰਦੇ ਹੋਏ ਹੁਣ ਆਪਾਂ ਦੇਖਦੇ ਹਾਂ ਕਿ ਟਰੈਕ ਦੁਬਾਰਾ ਤੋਂ ਰੀਲੇ ਹੋ ਗਿਆ। ਕੁਝ ਹੋਰ ਵੀ ਮੁੱਢਲੀਆਂ ਪ੍ਰੋਬਲਮ ਸੀਗੀਆਂ, ਚਾਹੇ ਜਿੱਦਾਂ ਕਿ ਵਾਟਰ ਟੈਂਕਸ ਨੂੰ ਲੈ ਕੇ ਸੀਗਾ ਤੇ ਦੋ ਚਾਰ ਹੋਰ ਅ, ਵੀ ਮੇਜਰ ਪ੍ਰੋਬਲਮ ਸੀਗੀਆਂ, ਕੋਚਿਸ ਦੀ ਦਿੱਕਤ ਸੀਗੀ। ਹੁਣ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਟਰੈਕ ਵੀ ਦੁਬਾਰਾ ਰੀਲੇ ਹੋ ਗਿਆ, ਪਾਣੀ ਦੀ ਵੀ ਇੱਥੇ ਪ੍ਰੋਪਰ ਸੁਵਿਧਾ ਬਣ ਗਈ ਹੈ ਤੇ ਕੋਚਿਸ ਵੀ ਇੱਥੇ ਪਹੁੰਚ ਗਏ। ਤੇ ਪਹਿਲਾਂ ਆਪਾਂ ਦੇਖਦੇ ਸੀ ਇੱਥੇ ਕੋਈ ਬਾਹਲਾ ਰਸ਼ ਨਹੀਂ ਸੀ ਹੁੰਦਾ, ਕੋਈ ਸਾਡਾ ਯੂਥ ਇੱਥੇ ਖੇਡਣ ਨਹੀਂ ਸੀ ਆਉਂਦਾ, ਮਗਰ ਹੁਣ ਇੱਥੇ ਬਹੁਤ ਰੌਣਕ ਲੱਗੀ ਹੈ। ਬਹੁਤ ਆਪਾਂ ਦੇਖ ਸਕਦੇ ਹਾਂ ਕਿ ਬਠਿੰਡੇ ਸ਼ਹਿਰ ਦੇ ਯੂਥ ਇੱਥੇ ਪੂਰੀ ਮਿਹਨਤ ਕਰ ਰਹੇ ਆ ਤੇ ਆਪਦੀ ਗੇਮ ਲਾ ਰਹੇ ਆ ਤੇ ਬਠਿੰਡੇ ਸ਼ਹਿਰ ਦਾ ਨਾਮ ਜੋ ਹੈ ਰੌਸ਼ਨ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਆ। ਹੁਣੇ ਮੈਨੂੰ ਕੋਚ ਸਾਹਿਬ ਨੇ ਦੱਸਿਆ ਵੀ ਵੀ ਪਿਛਲੇ ਟੂਰਨਾਮੈਂਟ 'ਚ ਆਪਣੇ ਬਠਿੰਡੇ ਸ਼ਹਿਰ ਦੇ ਐਥਲੀਟਸ ਨੇ ਅੱਠ ਮੈਡਲ ਜੋ ਹੈ ਬਠਿੰਡੇ ਸ਼ਹਿਰ ਨੂੰ ਸੌਂਪੇ ਆ,
ਅੱਠ ਤਿੰਨ ਮੈਡਲ ਮੇਰੇ ਬੱਚੇ ਦੇ ਆ, ਸੌ ਮੀਟਰ ਤੇ ਗਿਆਰਾਂ ਮੈਡਲ।
ਤੇ ਮਤਲਬ ਇਹ ਆਪਣੇ ਵਾਸਤੇ ਮਾਣ ਦੀ ਗੱਲ ਹੈ। ਤੇ ਜੋ ਸਾਡੀ ਸਰਕਾਰ ਆ ਆ ਉਹਨਾਂ ਦੇ ਮੈਡਲਸ ਹੈਗੇ, ਬਹੁਤ ਹੀ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਬਠਿੰਡੇ ਸ਼ਹਿਰ ਨੂੰ ਹੁਣ ਮੈਡਲ ਮਿਲ ਰਹੇ ਨੇ, ਇੰਨੀ ਮਿਹਨਤ ਵਾਸਤੇ ਉਹਨਾਂ ਨੂੰ ਗਰਾਊਂਡ ਮਿਲਿਆ।
ਆ ਰਿਹਾ ਮੁੰਡਾ।
ਸਾਡੀ ਸਰਕਾਰ ਦਾ ਤੇ ਸਾਡਾ ਇੱਕੋ ਇੱਕ ਸੰਕਲਪ ਹੈ ਕਿ ਸਾਡਾ ਜੋ ਨਾਮ ਜੋ ਸਾਰੇ ਇੰਡੀਆ 'ਚ ਇਹਨਾਂ ਨੇ ਖਰਾਬ ਕੀਤਾ ਕਿ ਨਸ਼ਿਆਂ ਨਾਲ ਭਰਿਆ ਪੰਜਾਬ ਹੈ, ਉਸ ਨੂੰ ਅਸੀਂ ਚੇਂਜ ਕਰਨਾ ਤੇ ਉੜਦੇ ਪੰਜਾਬ ਨੂੰ ਅਸੀਂ ਰੋਕਣਾ, ਚੇਂਜ ਕਰਨਾ, ਤੇ ਇਹ ਉਸ ਚੀਜ਼ ਦਾ ਸਬੂਤ ਹੈ।
ਉੜ ਉੜਦੇ ਪੰਜਾਬ ਨੂੰ ਰੋਕਣਾ।
ਤੇ ਅਸੀਂ ਆਪਦੀ ਜਿੰਨੀ ਵੀ ਕੋਸ਼ਿਸ਼ ਕਰਕੇ ਜੋ ਵੀ ਇਹਨਾਂ ਨੂੰ ਸਹੂਲਤ ਦੇ ਸਕਦੇ ਹਾਂ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰ ਸਕਦੇ ਹਾਂ। ਦੇਖੋ, ਇੰਨਾ ਮਿਹਨਤੀ ਤੇ ਜੋਸ਼ੀਲਾ ਯੂਥ ਸਾਡੇ ਪੰਜਾਬ ਕੋਲੇ ਹੈਗਾ ਤੇ ਉਹ ਕਿੰਨੀ ਅੱਗੇ ਸਪੋਰਟਸ ਦੀ ਫੀਲਡ ਵਿੱਚ ਜਾ ਸਕਦੇ ਆ, ਇਹਦੀ ਕੋਈ ਬੈਰੀਅਰ ਨਹੀਂ ਹੈਗਾ, ਕੋਈ ਕੈਪ ਨਹੀਂ ਹੈਗਾ। ਮੈਨੂੰ ਇਹ ਲੱਗਦਾ ਕਿ ਇਹ ਇੰਟਰਨੈਸ਼ਨਲ ਖਿਡਾਰੀ ਵੀ ਬਣ ਸਕਦੇ ਆ ਤੇ ਉੱਥੇ ਵੀ ਬਠਿੰਡੇ ਸ਼ਹਿਰ ਦਾ ਨਾਮ ਰੌਸ਼ਨ ਜ਼ਰੂਰ ਕਰਨਗੇ ਆਪਣੀ ਮਿਹਨਤ ਸਦਕਾ। ਤੇ ਜੋ ਸਰਕਾਰ ਵੱਲੋਂ ਅ, ਨੀਤੀਆਂ ਬਣੀਆਂ ਕਿ ਵੱਧ ਤੋਂ ਵੱਧ ਸਪੋਰਟਸ ਨੂੰ ਇਨਕਰੇਜ ਕਰੋ, ਵੱਧ ਤੋਂ ਵੱਧ ਆਪਣੇ ਯੂਥ ਨੂੰ ਇਨਕਰੇਜ ਕਰੋ ਕਿ ਸਪੋਰਟਸ ਵੱਲ ਜਾਣ, ਅਸੀਂ ਉਸ 'ਤੇ ਕੰਮ ਕਰ ਰਹੇ।
ਆ ਇੱਕ ਅਮਰੀਕ ਸਿੰਘ।
ਲੱਗੇ ਰਹਿ।
ਲਓ ਬ੍ਰਦਰ, ਕੰਗ੍ਰੈਚੁਲੇਸ਼ਨ। ਦੋਨੋਂ ਹੀ ਤੁਹਾਡੇ ਮੈਡਲ
ਆ ਕਰਦੇ ਬਹੁਤ।
ਇਕੱਠੇ ਹੀ ਪਵਾ ਦਈਏ ਫਿਰ।